ਤਾਂ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਕੱਲ ਆਪਾਂ ਨੇ ਡਿਸਕਸ ਕੀਤੇ ਸੀ ਫੋਰਨ ਇਨਵੇਡਰਸ ਇਨ ਇੰਡੀਆ। ਤਾਂ ਉਹਦੇ ਵਿੱਚ ਆਪਾਂ ਨੇ ਤਿੰਨ ਇਨਵੇਡਰਸ ਨੂੰ ਡਿਸਕਸ ਕੀਤਾ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕਿਹੜਾ ਸੀਗਾ? ਮੁਹੰਮਦ ਬਿਨ ਕਾਸਿਮ। ਠੀਕ ਹੈ, ਇਹ ਕਿੱਥੋਂ ਬਿਲੋਂਗ ਕਰਦਾ ਸੀਗਾ? ਇਹ ਅਰਬ ਤੋਂ ਬਿਲੋਂਗ ਕਰਦਾ ਸੀਗਾ। ਉਸ ਤੋਂ ਬਾਅਦ ਮੁਹੰਮਦ ਬਿਨ ਕਾਸਿਮ ਤੋਂ ਬਾਅਦ ਜਿਹੜਾ ਨੈਕਸਟ ਇਨਵੇਡਰ ਆਇਆ ਸੀਗਾ, ਉਹਦਾ ਨਾਮ ਕੀ ਸੀਗਾ ਆਪਣੇ ਪਾਸ? Mohd Ghazni. ਠੀਕ ਹੈ ਜੀ, ਗਜ਼ਨੀ ਕੀ ਸੀ? ਇੱਕ ਜਗ੍ਹਾ ਦਾ ਨਾਮ ਸੀਗਾ। ਕਿੱਥੇ? ਅਫਗਾਨਿਸਤਾਨ ਚ। ਔਰ ਇਹ ਕੀ ਸੀਗੇ? ਇਹ ਟਰਕ ਸੀਗੇ। ਉਸ ਤੋਂ ਬਾਅਦ ਆਪਾਂ ਨੇ ਤੀਸਰਾ ਇਨਵੇਡਰ ਪੜਿਆ ਸੀ, ਜਿਹਦਾ ਨਾਮ ਕੀ ਸੀਗਾ? ਮੁਹੰਮਦ ਗੌਰੀ ਸੀਗਾ। ਇਹ ਵੀ ਕੀ ਸੀਗਾ? ਇੱਕ ਟਰਕ ਸੀਗਾ। ਤਾਂ ਇਹਦੇ ਵਿੱਚੋਂ ਆਪਾਂ ਨੇ ਦੇਖਿਆ ਸੀ ਵੀ ਇਹਨਾਂ ਦੋਨਾਂ ਨੇ ਇੰਡੀਆ ਦੇ ਉੱਪਰ ਅਟੈਕ ਕੀਤਾ ਜਾਂ ਇਨਵੇਡ ਕੀਤਾ, ਵੈਲਥ ਪਲੰਡਰ ਕੀਤੀ ਔਰ ਵਾਪਸ ਚਲੇ ਗਏ ਸੀ। ਬਟ ਮੁਹੰਮਦ ਗੌਰੀ ਕੀ ਸੀਗਾ? ਉਹ ਇੱਥੇ ਐਸਟੈਬਲਿਸ਼ ਹੋ ਗਿਆ ਸੀ। ਨੋ ਡਾਊਟ ਮੁਹੰਮਦ ਗੌਰੀ ਵੀ ਵਾਪਸ ਚਲਾ ਗਿਆ ਸੀ, ਤਾਂ ਉਹ ਆਪਣੇ ਇੱਕ ਸਲੇਵ ਨੂੰ ਕੀ, ਜਿਹਦਾ ਨਾਮ ਕੀ ਸੀਗਾ? Qutub Din Aibek. Qutub Din Aibek ਨੂੰ ਕੀ ਕਰਤਾ ਸੀਗਾ ਉਸਨੇ? ਚਾਰਜ ਹੈ ਜਿਹੜਾ ਦੇਤਾ ਸੀਗਾ ਇੰਡੀਆ ਦਾ ਕਿ ਕੀ ਕਰ, ਤੂੰ ਮੇਰੇ ਪਿੱਛੋਂ ਐਜ਼ ਅ ਗਵਰਨਰ ਇੱਥੇ ਰੂਲ ਹੈ ਜਿਹੜਾ ਉਹ ਕਰਨਾ ਹੈਗਾ। ਠੀਕ ਹੈ, ਤਾਂ ਕੱਲ ਆਪਾਂ ਇਹਨਾਂ ਤਿੰਨਾਂ ਨੂੰ ਡਿਟੇਲ ਦੇ ਵਿੱਚ ਡਿਸਕਸ ਕੀਤਾ ਸੀ ਔਰ ਅੱਜ ਆਪਾਂ ਨੇ Qutub Din Aibek ਤੋਂ ਕੀ ਕਰਨਾ ਹੈਗਾ? ਸਟਾਰਟ ਕਰਨਾ ਹੈਗਾ। ਕਲੀਅਰ? ਚਲੋ, ਤਾਂ ਕਿਸੇ ਨੂੰ ਇੱਥੇ ਤੱਕ ਹੋਪਫੁਲੀ ਨਹੀਂ ਡਾਊਟ ਹੋਊਗਾ ਜੇ ਤੁਸੀਂ ਕੱਲ ਦਾ ਲੈਕਚਰ ਲਗਾਇਆ ਹੋਊਗਾ। ਹੁਣ ਚੱਲਦੇ ਆਪਾਂ। ਹੁਣ ਦੇਖੋ, ਆਪਾਂ ਕੱਲ ਵੀ ਡਿਸਕਸ ਕੀਤਾ ਸੀ ਕਿ ਜਿਹੜਾ ਮੁਹੰਮਦ ਗੌਰੀ ਸੀਗਾ, ਉਹਦੇ ਕੋਲ ਤਿੰਨ ਸਲੇਵ ਸੀਗੇ। ਤਿੰਨ ਸਲੇਵ ਕਿਹੜੇ-ਕਿਹੜੇ ਸੀਗੇ? ਇੱਕ ਦਾ ਨਾਮ ਸੀਗਾ Qutub Din Aibek, ਦੂਸਰੇ ਦਾ ਨਾਮ ਕੀ ਸੀਗਾ? ਯਾਲਦੋਜ਼, ਔਰ ਤੀਸਰੇ ਦਾ ਨਾਮ ਕੀ ਸੀਗਾ? ਨਸਰੁਦੀਨ ਕਬਾਚਾ। ਨਸਰੁਦੀਨ ਕਬਾਚਾ ਤੀਸਰੇ ਦਾ ਨਾਮ ਸੀਗਾ, ਜਿਹਦੇ ਵਿੱਚੋਂ ਸਭ ਤੋਂ ਜਿਹੜਾ ਲਾਇਲ ਸੀਗਾ ਉਹ ਇਹ ਸੀਗਾ Qutub Din Aibek. ਤਾਂ ਹੀ ਕਰਕੇ ਇਸ ਨੂੰ ਇੰਡੀਆ ਦਾ ਗਵਰਨਰ ਅਪਾਇੰਟ ਕਰਕੇ ਗੌਰੀ ਵਾਪਸ ਚਲਾ ਗਿਆ ਸੀਗਾ। ਹੁਣ ਜਦੋਂ ਗੌਰੀ ਦੀ ਡੈਥ ਹੋਈ ਹੈ, ਤਾਂ ਨੈਕਸਟ ਜਿਹੜਾ ਐਕਚੁਅਲ ਦੇ ਵਿੱਚ ਜਿਸਨੇ ਅਹੁਦਾ ਸੰਭਾਲਿਆ ਸੀਗਾ, ਉਹਦਾ ਨਾਮ ਸੀਗਾ Qutub Din Aibek. ਕਿਉਂਕਿ Qutub Din Aibek ਕੀ ਸੀ? ਇੱਕ ਸਲੇਵ ਸੀਗਾ, ਤਾਂ ਇੱਥੋਂ ਬੇਸਿਕਲੀ ਕਿਹਦੀ ਸ਼ੁਰੂਆਤ ਹੋ ਗਈ ਸੀਗੀ? ਇੱਥੋਂ ਸਲੇਵ ਡਾਇਨੈਸਟੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋ ਗਈ ਸੀ। ਕਲੀਅਰ? ਅੱਛਾ, ਹੁਣ ਦੇਖੋ, ਸਲੇਵ ਡਾਇਨੈਸਟੀ ਨੂੰ ਅਲੱਗ-ਅਲੱਗ ਨਾਮ ਦੇ ਨਾਲ ਜਾਣਿਆ ਜਾਂਦਾ। ਇਸ ਨੂੰ ਮਮਲੁਕ ਡਾਇਨੈਸਟੀ ਵੀ ਕਿਹਾ ਜਾਂਦਾ ਹੈਗਾ। ਹੁਣ ਦੇਖੋ, ਮਮਲੁਕ ਦਾ ਮਤਲਬ ਕੀ ਹੁੰਦਾ? ਮਮਲੁਕ ਦਾ ਮਤਲਬ ਸਲੇਵ ਹੀ ਹੁੰਦਾ। ਕੁਰਾਨ ਦੇ ਵਿੱਚ ਮਮਲੁਕ ਨੂੰ ਕੀ ਕਿਹਾ ਜਾਂਦਾ ਹੈ ਜੀ ਆਪਣੇ ਪਾਸ? ਸਲੇਵ ਕਿਹਾ ਜਾਂਦਾ ਹੈ। ਤਾਂ ਇਹ ਵੀ ਚੀਜ਼ ਯਾਦ ਰੱਖਣਾ, ਸਮਟਾਈਮਸ ਤੁਹਾਨੂੰ ਐਵੇਂ ਵੀ ਕੁਐਸਚਨ ਪੁੱਛਿਆ ਜਾ ਸਕਦਾ ਕਿ ਜਿਹੜਾ ਇਹ ਮਮਲੁਕ ਵਰਡ ਹੈਗਾ ਉਹ ਕਿੱਥੋਂ ਲਿਆ? ਇਹ ਕੁਰਾਨ ਦੇ ਵਿੱਚੋਂ ਲਿਆ, ਜਿਹਦਾ ਮਤਲਬ ਕੀ ਹੈਗਾ? ਸਲੇਵ ਡਾਇਨੈਸਟੀ ਹੈ। ਹੁਣ ਦੇਖੋ, ਜਿਹੜੀ ਸਲੇਵ ਡਾਇਨੈਸਟੀ ਹੈਗੀ ਹੈ ਉਹ ਅੱਗੇ ਸਬ ਪਾਰਟਸ ਦੇ ਵਿੱਚ ਡਿਵਾਈਡ ਹੋਈ ਹੋਈ ਹੈ। ਹੁਣ ਕਿਹੜੇ-ਕਿਹੜੇ ਸਬ ਪਾਰਟਸ ਨੇ ਉਹ ਧਿਆਨ ਦੇ ਵਿੱਚ ਰੱਖਣਾ। ਆਪਾਂ ਇਹਨੂੰ ਅਕਸਰ ਅਲੱਗ-ਅਲੱਗ ਨਾਮ ਨਾਲ ਜਾਣਦੇ ਹਾਂ। ਇੱਕ ਆਪਾਂ ਹੁਣੀ ਡਿਸਕਸ ਕੀਤਾ ਮਮਲੁਕ ਡਾਇਨੈਸਟੀ, ਇੱਕ ਆਪਾਂ ਇਸ ਨੂੰ ਸਲੇਵ ਡਾਇਨੈਸਟੀ ਵੀ ਬੋਲਦੇ ਆ, ਠੀਕ ਹੈ, ਇੱਕ ਇਸ ਨੂੰ ਆਪਾਂ ਇਲਬਰੀ ਡਾਇਨੈਸਟੀ ਵੀ ਬੋਲਦੇ ਹੈਗੇ ਆ। ਤਾਂ ਇਹ ਸਾਰੇ ਕੀ ਹੈਗੇ ਨੇ? ਇਹਦੇ ਨਾਮ ਨੇ। ਹੁਣ ਇਹਦੀ ਥੋੜੀ ਜਿਹੀ ਆਪਾਂ ਨੇ ਸਬ ਡਿਵੀਜ਼ਨ ਕਹਿ ਲਓ ਜਾਂ ਸਬ ਕਲਾਸੀਫਿਕੇਸ਼ਨ ਸਮਝਣੀ ਹੈਗੀ ਹੈ, ਰਾਈਟ? ਹੁਣ ਦੇਖੋ, ਸਭ ਤੋਂ ਉੱਪਰ ਆ ਗਿਆ ਸਲੇਵ ਜਾਂ ਜਿਸ ਨੂੰ ਆਪਾਂ ਮਮਲੁਕ ਬੋਲਾਂਗੇ। ਤਾਂ ਮਮਲੁਕ ਅੱਗੇ ਤਿੰਨ ਹਿੱਸਿਆਂ ਦੇ ਵਿੱਚ ਕੀ ਹੋਈ ਹੋਈ ਹੈ? ਡਿਵਾਈਡ ਹੋਈ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਹੈਗੀ ਹੈ ਕੁਤਬੀ ਡਾਇਨੈਸਟੀ, ਉਸ ਤੋਂ ਬਾਅਦ ਹੈਗੀ ਹੈ ਫਸਟ ਇਲਬਰੀ ਡਾਇਨੈਸਟੀ, ਫਿਰ ਉਸ ਤੋਂ ਬਾਅਦ ਨੈਕਸਟ ਹੈਗੀ ਹੈ ਸੈਕਿੰਡ ਇਲਬਰੀ ਡਾਇਨੈਸਟੀ। ਤਾਂ ਐਦਾਂ ਕਰਕੇ slave dynasty further sub parts ਦੇ ਵਿੱਚ ਕੀ ਹੋਈ ਹੋਈ ਹੈ? ਕਲਾਸੀਫਾਈਡ ਹੋਈ ਹੋਈ ਹੈ। ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਹੈ। ਹੁਣ ਇਹਦੇ ਵਿੱਚ ਜਿਹੜੀ ਕੁਤਬੀ ਡਾਇਨੈਸਟੀ ਹੈਗੀ ਹੈ, ਇਹ ਤੋਂ ਬਿਲੋਂਗ ਕਰਨ ਵਾਲਾ ਰੂਲਰ ਕਿਹੜਾ ਹੈਗਾ? ਕੁਤੁਬਦੀਨ ਐਬਕ, ਜਿਹੜਾ ਕਿ ਸਭ ਤੋਂ ਪਹਿਲਾ ਜਿਹੜਾ ਸਲੇਵ ਸੀਗਾ। ਉਸ ਤੋਂ ਬਾਅਦ ਨੈਕਸਟ ਆਪਾਂ ਨੇ ਕੱਲ ਡਿਸਕਸ ਕੀਤਾ ਸੀਗਾ ਕਿ ਆਪਾਂ ਨੇ ਸਲੇਵ ਡਾਇਨੈਸਟੀ ਦੇ ਵਿੱਚ ਚਾਰ ਹੀ ਰਾਜੇ ਪੜ੍ਹਨੇ ਆ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਕਿਹੜਾ ਸੀਗਾ? Qutub Din Aibak. Qutub Din Aibak ਤੋਂ ਬਾਅਦ ਆਪਾਂ ਨੇ ਪੜ੍ਹਨਾ ਹੈਗਾ ਇਲਤੁਤਮਿਸ਼। ਇਲਤੁਤਮਿਸ਼ ਤੋਂ ਆਪਾਂ ਨੇ ਬਾਅਦ ਪੜ੍ਹਨਾ ਹੈਗਾ ਰਜੀਆ ਸੁਲਤਾਨਾ। ਰਜੀਆ ਸੁਲਤਾਨਾ ਤੋਂ ਬਾਅਦ ਆਪਾਂ ਨੇ ਕੀ ਪੜ੍ਹਨਾ ਹੈਗਾ? ਬਲਬਨ। ਇਹ ਮੇਜਰ ਚਾਰ ਹੀ ਰਾਜੇ ਹੈਗੇ ਨੇ ਜਾਂ ਸੁਲਤਾਨ ਹੈਗੇ ਨੇ ਕਿਹਦੇ? ਆਪਣੀ ਸਲੇਵ ਡਾਇਨੈਸਟੀ ਦੇ। ਤਾਂ ਇਹਦੇ ਵਿੱਚ ਕੁਤਬੀ ਡਾਇਨੈਸਟੀ ਦਾ ਐਕਚੁਅਲ ਫਾਊਂਡਰ ਕਿਸ ਨੂੰ ਮੰਨਿਆ ਜਾਂਦਾ? ਕੁਤੁਬਦੀਨ ਐਬਕ ਨੂੰ ਮੰਨਿਆ ਜਾਂਦਾ। ਫਸਟ ਇਲਬਰੀ ਡਾਇਨੈਸਟੀ ਦੇ ਵਿੱਚ ਕੀ ਆ ਜਾਂਦਾ ਆਪਣੇ ਪਾਸ? ਇਲਤੁਤਮਿਸ਼। ਮਤਲਬ ਫਸਟ ਇਲਬਰੀ ਡਾਇਨੈਸਟੀ ਦਾ ਫਾਊਂਡਰ ਕੌਣ ਹੈਗਾ ਜਾਂ ਫਸਟ ਇਲਬਰੀ ਡਾਇਨੈਸਟੀ ਇਲਤੁਤਮਿਸ਼ ਨੇ ਸ਼ੁਰੂ ਕੀਤੀ ਹੈ ਔਰ ਸੈਕਿੰਡ ਇਲਬਰੀ ਡਾਇਨੈਸਟੀ ਕਿਸ ਨੇ ਸ਼ੁਰੂ ਕੀਤੀ ਹੈਗੀ ਹੈ? ਬਲਬਨ ਨੇ ਹੈ ਜਿਹੜੀ ਉਹ ਸਟਾਰਟ ਹੈ ਕੀਤੀ ਹੈਗੀ ਹੈ। ਕਲੀਅਰ? ਤਾਂ ਇੱਕ ਵਾਰ ਮੈਂ ਫਿਰ ਤੋਂ ਦੱਸ ਦਵਾਂ, ਆਪਾਂ ਮਮਲੁਕ ਮਤਲਬ ਸਲੇਵ ਡਾਇਨੈਸਟੀ ਨੂੰ ਸ਼ੁਰੂਆਤ ਕੀਤੀ ਹੈਗੀ ਹੈ। ਮਮਲੁਕ ਦਾ ਮਤਲਬ ਹੁੰਦਾ ਸਲੇਵ ਕੁਰਾਨ ਦੇ ਵਿੱਚ, ਜਿਹੜੀ ਕਿ ਫਰਦਰ ਤਿੰਨ ਹਿੱਸਿਆਂ ਦੇ ਵਿੱਚ ਕਲਾਸੀਫਾਈਡ ਹੈ। First one is Qutbi dynasty, ਜਿਹਦਾ ਫਾਊਂਡਰ ਕੌਣ ਮੰਨਿਆ ਜਾਂਦਾ? Qutbuddin Aibak. Second one is first Ilbari dynasty, ਜਿਹਦਾ ਫਾਊਂਡਰ ਕੀ ਹੈਗਾ? ਇਲਤੁਤਮਿਸ਼। ਐਂਡ ਉਸ ਤੋਂ ਬਾਅਦ ਹੈਗੀ ਹੈ ਸੈਕਿੰਡ ਇਲਬਰੀ ਡਾਇਨੈਸਟੀ, ਜਿਹਦਾ ਫਾਊਂਡਰ ਕੌਣ ਹੈਗਾ ਆਪਣੇ ਪਾਸ? ਬਲਬਨ ਹੈਗਾ। ਕਲੀਅਰ? ਤਾਂ ਇਹ ਕਲਾਸੀਫਿਕੇਸ਼ਨ ਹੁਣ ਆਪਾਂ ਨੇ ਸਮਝ ਲਈ ਹੈਗੀ ਹੈ। ਹੁਣ ਆਪਾਂ ਮੂਵ ਕਰਦੇ ਹੈਗੇ ਆ ਆਪਣੇ ਜਿਹੜੇ ਵੀ ਇੱਥੋਂ ਦੇ ਸੁਲਤਾਨ ਹੋਏ ਨੇ ਜਾਂ ਰਾਜੇ ਹੋਏ ਨੇ। ਤਾਂ ਸਭ ਤੋਂ ਪਹਿਲਾਂ ਕਿਹੜਾ ਹੈਗਾ ਆਪਣੇ ਪਾਸ? ਕੁਤੁਬਦੀਨ ਐਬਕ। ਹੁਣ ਦੇਖੋ, ਜਿਹੜਾ ਕੁਤੁਬਦੀਨ ਐਬਕ ਸੀਗਾ, ਇਹ ਫਸਟ ਸਲੇਵ ਸੀਗਾ। ਹੁਣ ਜੇ ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈਗਾ ਕਿ ਕੁਤਬੀ ਡਾਇਨੈਸਟੀ ਦਾ ਫਾਊਂਡਰ, ਤਾਂ ਤੁਸੀਂ ਆਨਸਰ ਕੀ ਕਰੋਗੇ? ਕੁਤੁਬਦੀਨ ਐਬਕ। ਜੇ ਤੁਹਾਨੂੰ ਕੁਐਸਚਨ ਪੁੱਛਿਆ ਜਾਏਗਾ ਕਿ ਸਲੇਵ ਡਾਇਨੈਸਟੀ ਦਾ ਫਾਊਂਡਰ, ਤਾਂ ਤੁਸੀਂ ਆਨਸਰ ਕੀ ਕਰੋਗੇ? ਕੁਤੁਬਦੀਨ ਐਬਕ। ਹੁਣ ਕੁਤੁਬਦੀਨ ਐਬਕ ਦੇ ਨਾਲ ਕਾਫੀ ਸਾਰੇ ਫੈਕਟਸ ਨੇ ਜਿਹੜੇ ਉਹ ਐਸੋਸੀਏਟ ਨੇ, ਜਿਹਦੇ ਵਿੱਚ ਇੱਕ ਸਭ ਤੋਂ ਪਹਿਲਾਂ ਆਂਦਾ ਹੈਗਾ ਲੱਖ ਬਖਸ਼।
ਇਸ ਨੂੰ ਟਾਈਟਲ ਦਿੱਤਾ ਜਾਂਦਾ ਹੈਗਾ, ਲੱਖ ਬਖਸ਼ ਦਾ ਟਾਈਟਲ ਦਿੱਤਾ, ਕਿਉਂਕਿ ਬਹੁਤ ਹੀ ਜ਼ਿਆਦਾ ਕੀ ਕਰਦਾ ਸੀਗਾ? ਚੈਰਿਟੀ ਕਰਦਾ ਸੀਗਾ, ਠੀਕ ਹੈ? ਬਹੁਤ ਹੀ ਚੈਰਿਟੀ ਕਰਦਾ ਸੀ, ਤਾਂ ਕਰਕੇ ਉੱਥੋਂ ਦੇ ਲੋਕਾਂ ਨੇ ਇਸ ਨੂੰ ਕੀ ਦਿੱਤਾ ਸੀਗਾ? ਲੱਖ ਬਖਸ਼ ਦਾ ਟਾਈਟਲ ਹੈ ਜਿਹੜਾ ਦਿੱਤਾ ਸੀਗਾ। ਤੇ ਕੁਝ ਹੋਰ ਇੰਪੋਰਟੈਂਟ ਫੈਕਟਸ ਜਿਹੜੇ ਨਾਲ ਨਾਲ ਆਪਾਂ ਆਪਣੇ ਪੁਰਾਣੇ ਨੋਟਸ ਦੇ ਵਾਲੇ ਵੀ ਡਿਸਕਸ ਕਰ ਹੀ ਲੈਂਦੇ ਆ। ਲਓ ਦੇਖੋ, ਤਾਂ Qutub Din Aibek ਨੂੰ ਲੱਖ ਬਖਸ਼ ਦਾ ਟਾਈਟਲ ਦਿੱਤਾ ਸੀ। ਇਹਦਾ ਟੈਨਿਓਰ ਬਹੁਤ ਇੰਪੋਰਟੈਂਟ ਹੈ ਕਿ Qutub Din Aibek ਕਦੋਂ ਤੋਂ ਕਦੋਂ ਤੱਕ ਸੁਲਤਾਨ ਰਿਹਾ। ਤਾਂ 1206 ਤੋਂ ਲੈ ਕੇ 1210 ਤੱਕ ਜਿਹੜਾ ਅਹੁਦਾ ਸੀਗਾ, ਉਹ ਕਿਸਨੇ ਸੰਭਾਲਿਆ? Qutub Din Aibek ਨੇ ਸੰਭਾਲਿਆ। ਲੱਖ ਬਖਸ਼ ਦਾ ਟਾਈਟਲ ਇਸ ਨੂੰ ਦਿੱਤਾ ਗਿਆ ਔਰ ਇੱਕ ਇਹਦਾ ਕੀ ਸੀਗਾ? ਕੁਤੁਬ ਮੀਨਾਰ ਇਸਨੇ ਬਣਵਾਇਆ ਸੀ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈਗਾ, ਅਕਸਰ ਪੇਪਰ ਦੇ ਵਿੱਚ ਇਹ ਪੁੱਛ ਲਿਆ ਜਾਂਦਾ ਕਿ ਜਿਹੜਾ ਕੁਤੁਬ ਮੀਨਾਰ ਹੈਗਾ, ਉਹ ਕਿਸਨੇ ਬਣਾਇਆ ਸੀਗਾ। ਦੇਖੋ, ਕੁਤੁਬ ਮੀਨਾਰ, ਕੁਤੁਬ ਦੇ ਨਾਮ ਤੇ ਹੀ ਪਤਾ ਲੱਗਦਾ ਕਿ ਇਸ ਨੂੰ Qutub Din Aibek ਨੇ ਬਣਾਇਆ ਸੀਗਾ। ਬਟ ਕੁਐਸਚਨ ਇਹ ਨਹੀਂ ਆਂਦਾ ਹੈਗਾ, ਇਹ ਆਂਦਾ ਕਿ ਕੁਤੁਬ ਮੀਨਾਰ ਹੈ ਜਿਹੜੀ ਕਿਸ ਦੀ ਯਾਦ ਦੇ ਵਿੱਚ ਬਣਾਇਆ ਸੀ। ਤਾਂ ਕੁਤੁਬ ਮੀਨਾਰ ਕੀ ਸੀਗਾ? ਬਖਤਿਆਰ ਕਾਕੀ ਦੀ ਯਾਦ ਦੇ ਵਿੱਚ ਬਣਾਇਆ ਸੀ। ਹੁਣ ਇਹ ਬਖਤਿਆਰ ਕਾਕੀ ਕੌਣ ਸੀਗਾ? ਬਖਤਿਆਰ ਕਾਕੀ ਸੀਗਾ ਆਪਣਾ Qutub Din Aibek ਦਾ ਗੁਰੂ, ਮਤਲਬ ਜਿਸ ਨੂੰ ਇਹ ਕੀ ਮੰਨਦਾ ਸੀਗਾ? ਆਪਣਾ ਗੁਰੂ ਮੰਨਦਾ ਸੀਗਾ। ਕਲੀਅਰ? ਤਾਂ ਬਖਤਿਆਰ ਕਾਕੀ ਕੌਣ ਸੀਗਾ? ਇਹਦਾ ਗੁਰੂ, ਜਿਸ ਦੀ ਯਾਦ 'ਚ ਇਸਨੇ ਕੁਤੁਬ ਮੀਨਾਰ ਬਣਾਇਆ ਸੀ। ਕੁਤੁਬ ਮੀਨਾਰ ਕਿੱਥੇ ਹੈ? ਦਿੱਲੀ ਦੇ ਵਿੱਚ ਹੈ। ਵੈਰੀ ਗੁੱਡ, ਸ਼ਾਬਾਸ਼। ਠੀਕ ਹੈ, ਹੁਣ ਦੇਖੋ, ਕੁਤੁਬ ਮੀਨਾਰ ਨਾਲ ਰਿਲੇਟਡ ਹੋਰ ਕਾਫੀ ਸਾਰੇ ਕੁਐਸਚਨ ਆਉਂਦੇ ਨੇ। ਫਸਟ ਆਫ ਆਲ ਕਿ ਕੁਤੁਬ ਮੀਨਾਰ ਦੀ ਕੰਸਟਰਕਸ਼ਨ ਨੂੰ ਸਟਾਰਟ ਕਿਸਨੇ ਕੀਤਾ ਸੀਗਾ? ਤਾਂ ਸਟਾਰਟ ਕਿਸਨੇ ਕੀਤਾ? Qutub Din Aibek ਨੇ। ਬਟ ਕੁਤੁਬ ਮੀਨਾਰ ਦੀ ਕੰਸਟਰਕਸ਼ਨ ਨੂੰ ਇਹ ਕੰਪਲੀਟ ਨਹੀਂ ਕਰਵਾ ਪਾਇਆ ਸੀਗਾ। ਤਾਂ ਕੁਤੁਬ ਮੀਨਾਰ ਦੀ ਕੰਸਟਰਕਸ਼ਨ ਨੂੰ ਜਿਸਨੇ ਕੰਪਲੀਟ ਕਰਵਾਇਆ ਸੀਗਾ, ਉਹਦਾ ਨਾਮ ਕੀ ਸੀਗਾ? ਇਲਤੁਤਮਿਸ਼। ਕਲੀਅਰ? ਨੈਕਸਟ ਰਾਜਾ ਜਿਹੜਾ ਹੈਗਾ। ਅੱਛਾ, ਉਸ ਤੋਂ ਬਾਅਦ ਹੋਰ ਤੁਸੀਂ ਕੀ ਧਿਆਨ ਦੇ ਵਿੱਚ ਰੱਖਣਾ ਕਿ ਉਸ ਤੋਂ ਬਾਅਦ ਲੇਟਰ ਔਨ ਕੁਤੁਬ ਮੀਨਾਰ ਨੂੰ ਰਿਪੇਅਰ ਕਰਵਾਇਆ ਸੀ। ਜਦੋਂ ਕੁਤੁਬ ਮੀਨਾਰ ਦੇ ਉੱਪਰ ਬਿਜਲੀ ਗਿਰ ਗਈ ਸੀ, ਤਾਂ ਉਹ ਕਿਸਨੇ ਕਰਾਇਆ ਸੀਗਾ? ਉਹ ਕਰਾਇਆ ਸੀਗਾ ਫਿਰੋਜ਼ ਸ਼ਾਹ ਤੁਗਲਕ। ਫਿਰੋਜ਼ ਸ਼ਾਹ ਤੁਗਲਕ, ਤੁਗਲਕ ਡਾਇਨੈਸਟੀ ਦਾ ਕੀ ਸੀਗਾ ਆਪਣੇ ਪਾਸ? ਰਾਜਾ ਸੀਗਾ, ਜਿਸਨੇ ਕੁਤੁਬ ਮੀਨਾਰ ਨੂੰ ਫਾਈਨਲੀ ਕੀ ਕਰਵਾਇਆ ਸੀ? ਰਿਪੇਅਰ ਕਰਵਾਇਆ ਸੀ। ਤਾਂ ਕੁਤੁਬ ਮੀਨਾਰ ਬਾਰੇ ਸਾਰੇ ਫੈਕਟਸ ਪਤਾ ਹੋਣੇ ਚਾਹੀਦੇ ਨੇ। ਸਟਾਰਟਿੰਗ ਕਰਵਾਈ ਸੀ Qutub Din Aibek ਨੇ, ਫਾਈਨਲੀ ਕੰਪਲੀਟ ਹੋਇਆ ਸੀਗਾ ਇਲਤੁਤਮਿਸ਼ ਦੇ ਹੱਥ ਤੋਂ ਔਰ ਰਿਪੇਅਰ ਕਰਵਾਇਆ ਸੀ ਆਪਣੇ ਪਾਸ ਫਿਰੋਜ਼ ਸ਼ਾਹ ਤੁਗਲਕ ਦੇ ਦੁਆਰਾ। ਠੀਕ ਹੈ, ਕਲੀਅਰ? ਅੱਛਾ, ਹੋਰ ਕੀ ਕੀ ਹੈਗਾ ਆਪਣੇ ਨੋਟਸ ਦੇ ਵਿੱਚ, ਉਹ ਵੀ ਦੇਖਦੇ ਆ ਆਪਾਂ। ਹੁਣ ਦੇਖੋ, ਇੱਕ ਦੋ ਇੰਪੋਰਟੈਂਟ ਚੀਜ਼ਾਂ ਹੋਰ ਯਾਦ ਰੱਖਣੀਆਂ ਨੇ। ਬਖਤਿਆਰ ਖਿਲਜੀ ਆਪਾਂ ਨੇ ਪੜ੍ਹ ਲਿਆ। ਬਖਤਿਆਰ ਖਿਲਜੀ ਕੌਣ ਸੀਗਾ? ਸੌਰੀ, ਬਖਤਿਆਰ ਕਾਕੀ ਆਪਾਂ ਨੇ ਪੜ੍ਹ ਲਿਆ। ਬਖਤਿਆਰ ਕਾਕੀ ਕੌਣ ਸੀਗਾ? ਇਹਦਾ ਗੁਰੂ ਸੀਗਾ। ਇੱਕ ਪਰਸਨ ਹੋਰ ਸੀਗਾ ਜਿਹਦਾ ਨਾਮ ਸੀਗਾ ਬਖਤਿਆਰ ਖਿਲਜੀ। ਤਾਂ ਬਖਤਿਆਰ ਖਿਲਜੀ ਕੌਣ ਸੀਗਾ? ਇਹਨੂੰ ਆਪਾਂ ਕੱਲ ਵੀ ਡਿਸਕਸ ਕੀਤਾ ਸੀ, ਜੇ ਤੁਹਾਨੂੰ ਯਾਦ ਹੋਵੇ। ਬਖਤਿਆਰ ਖਿਲਜੀ ਮੁਹੰਮਦ ਗੌਰੀ ਦਾ ਵੀ ਕਮਾਂਡਰ ਇਨ ਚੀਫ ਸੀਗਾ, ਕਿਉਂਕਿ ਮੁਹੰਮਦ ਗੌਰੀ ਤੋਂ ਬਾਅਦ ਅਗਲਾ ਰਾਜਾ ਕੌਣ ਬਣਿਆ? Qutub Din Aibek. ਤਾਂ ਇਹਦਾ ਵੀ ਕਮਾਂਡਰ ਇਨ ਚੀਫ ਕੌਣ ਸੀਗਾ? ਬਖਤਿਆਰ ਖਿਲਜੀ। ਹੁਣ ਬਖਤਿਆਰ ਖਿਲਜੀ ਉਹ ਪਰਸਨ ਹੈਗਾ ਜਿਸਨੇ ਨਾਲੰਦਾ ਐਂਡ ਕਿਹੜੀ ਸੀਗੀ ਆਪਣੀ ਦੂਸਰੀ, ਵਿਕਰਮਸ਼ਿਲਾ ਯੂਨੀਵਰਸਿਟੀ ਨੂੰ ਕੀ ਕੀਤਾ ਸੀਗਾ? ਡਿਸਟਰੋਏ ਕੀਤਾ ਸੀਗਾ।
ਅਗਰ ਪੇਪਰ ਦੇ ਸਿੱਧਾ ਹੀ ਕੁਐਸਚਨ ਐਵੇਂ ਪੁੱਛਦਾ ਹੈਗਾ ਕਿ ਨਾਲੰਦਾ ਤੇ ਵਿਕਰਮਸ਼ਿਲਾ ਯੂਨੀਵਰਸਿਟੀ ਨੂੰ ਕਿਸਨੇ ਡਿਸਟਰੋਏ ਕੀਤਾ ਸੀ, ਤਾਂ ਤੁਸੀਂ ਯਾਦ ਰੱਖਣਾ ਬਖਤਿਆਰ ਖਿਲਜੀ। ਹੁਣ ਦੇਖੋ, ਇਹਨਾਂ ਦੋਨਾਂ 'ਚ ਕਨਫਿਊਜ਼ਨ ਹੋ ਸਕਦੀ ਹੈ ਕਿਉਂਕਿ ਇਹਦਾ ਵੀ ਨਾਮ ਬਖਤਿਆਰ ਕਾਕੀ ਹੈ, ਇਹਦਾ ਨਾਮ ਬਖਤਿਆਰ ਖਿਲਜੀ ਹੈ। ਕਾਕੀ ਉਹਦਾ ਗੁਰੂ ਸੀ, ਖਿਲਜੀ ਉਹਦਾ ਮਤਲਬ ਕਮਾਂਡਰ ਇਨ ਚੀਫ ਸੀਗਾ, ਤਾਂ ਜਿਸ ਨੇ ਦੋ ਯੂਨੀਵਰਸਿਟੀਜ਼ ਨੂੰ ਕੀ ਕੀਤਾ ਸੀਗਾ? ਡਿਸਟਰੋਏ ਕੀਤਾ ਸੀਗਾ। ਅੱਛਾ, ਇਸ ਤੋਂ ਬਾਅਦ ਇਸਨੇ ਅਢਾਈ ਦਿਨ ਕਾ ਝੋਪੜਾ ਬਣਵਾਇਆ ਸੀ। ਅਢਾਈ ਦਿਨ ਕਾ ਝੋਪੜਾ ਦਾ ਮਤਲਬ ਕੀ ਹੈਗਾ? 2.5 ਦਿਨ ਦੇ ਵਿੱਚ ਇਸਨੇ ਉੱਥੇ ਕੋਈ ਸੰਸਕ੍ਰਿਤ ਵਿਦਿਆਲਿਆ ਸੀ ਜਿਸ ਨੂੰ ਕਿਹਦੇ ਵਿੱਚ ਕਨਵਰਟ ਕਰਵਾਤਾ ਸੀਗਾ? ਮੌਸਕ ਦੇ ਵਿੱਚ। ਤਾਂ ਹੀ ਇਹਦਾ ਨਾਮ ਪਿਆ ਅਢਾਈ ਦਿਨ ਕਾ ਝੋਪੜਾ, ਮਤਲਬ 2.5 ਦਿਨ ਦੇ ਵਿੱਚ ਜਿਹੜਾ ਝੋਪੜਾ ਇਹਨੇ ਬਣਵਾਇਆ ਸੀਗਾ, ਤਾਂ ਉਹ ਕਿੱਥੇ ਹੈਗਾ? ਅਜਮੇਰ ਦੇ ਵਿੱਚ ਹੈਗਾ। ਕਲੀਅਰ? ਅੱਛਾ, ਹੁਣ ਇੱਕ ਬਹੁਤ ਇੰਪੋਰਟੈਂਟ ਚੀਜ਼ ਧਿਆਨ ਰੱਖਣੀ ਹੈਗੀ ਹੈ, ਇੱਥੇ ਮਾਈਟ ਵੀ ਨਹੀਂ ਹੈਗੀ, ਆਪਾਂ ਥੋੜਾ ਡਿਸਕਸ ਕਰ ਲੈਂਦੇ ਆ ਕਿ ਇਹਦੀ ਜਿਹੜੀ ਕੈਪੀਟਲ ਸੀਗੀ ਉਹ ਤਾਂ ਸੀਗੀ ਲਾਹੌਰ। ਇਹਨੇ ਆਪਣੇ ਟਾਈਮ ਜਿਹੜੀ ਕੈਪੀਟਲ ਰੱਖੀ ਸੀਗੀ ਉਹ ਕਿੱਥੇ ਰੱਖੀ ਸੀਗੀ? ਲਾਹੌਰ ਰੱਖੀ ਸੀਗੀ ਕਿ ਮੈਂ ਲਾਹੌਰ ਦੇ ਵਿੱਚ ਹੀ ਰਵਾਂਗਾ, ਕਿਉਂਕਿ ਆਪਾਂ ਪੜਾਂਗੇ ਕਿ ਬਾਕੀ ਜਿੰਨੇ ਵੀ ਰਾਜੇ ਹੋਏ ਨੇ ਉਹਨਾਂ ਸਭ ਦੀ ਕੈਪੀਟਲ ਕੀ ਸੀਗੀ? ਦਿੱਲੀ ਸੀ। ਬਟ ਇਹਦਾ ਜਿਹੜਾ ਮਿਲਟਰੀ ਹੈੱਡਕੁਆਟਰ ਸੀਗਾ, ਮਿਲਟਰੀ ਹੈੱਡਕੁਆਟਰ ਸਮਝਦੇ ਹੋ ਕੀ ਚੀਜ਼ ਹੁੰਦੀ ਹੈ? ਮਿਲਟਰੀ ਹੈੱਡਕੁਆਟਰ ਉਹ ਸੀਗਾ ਇੰਦਰਪ੍ਰਸਥ ਦਿੱਲੀ ਦੇ ਵਿੱਚ। ਇਹ ਚੀਜ਼ ਯਾਦ ਰੱਖਣਾ, ਪੇਪਰ 'ਚ ਪੁੱਛ ਲਿਆ ਜਾਂਦਾ। ਇੰਦਰਪ੍ਰਸਥ ਦਿੱਲੀ ਦੇ ਵਿੱਚ ਕੀ ਸੀਗਾ? ਇਹਦਾ ਮਿਲਟਰੀ ਹੈੱਡਕੁਆਟਰ ਸੀ, ਜਦਕਿ ਇਹਦੀ ਜਿਹੜੀ ਕੈਪੀਟਲ ਸੀਗੀ ਉਹ ਕੀ ਸੀਗੀ? ਲਾਹੌਰ ਸੀ। ਕਲੀਅਰ? ਇਹ ਚੀਜ਼ ਧਿਆਨ 'ਚ ਰੱਖਣਾ। ਅੱਛਾ, ਹੁਣ ਇੱਕ ਕੁਛ ਇਹਦੇ ਟਾਈਮ ਬੁੱਕਸ ਵਗੈਰਾ ਵੀ ਲਿਖੀਆਂ ਗਈਆਂ ਹੈਗੀਆਂ ਨੇ, ਉਹਨਾਂ ਨੂੰ ਵੀ ਆਪਾਂ ਡਿਸਕਸ ਕਰਾਂਗੇ। ਪਹਿਲਾ ਹੈਗੀ ਹੈ ਤਾਜ ਉਲ ਮਾਸਿਰ। ਆਪਾਂ ਪੜ੍ਹਦੇ ਹੁੰਨੇ ਆ ਤਾਜ ਉਲ ਮਾਸਿਰ, ਹਸਨ ਨਿਜ਼ਾਮੀ ਨੇ ਲਿਖੀ, ਬਹੁਤ ਇੰਪੋਰਟੈਂਟ ਬੁੱਕ ਹੈਗੀ ਹੈ। ਜਿਹੜੀ ਇਹ ਤਾਜ ਉਲ ਮਾਸਿਰ ਹੈਗੀ ਹੈ, ਫਸਟ ਬੁੱਕ ਸੀਗੀ ਜਿਸ ਨੇ ਦਿੱਲੀ ਦੀ ਹਿਸਟਰੀ ਨੂੰ ਡਿਫਾਈਨ ਕੀਤਾ ਸੀਗਾ। ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਕਿਹੜੀ ਕਿਤਾਬ ਹੈਗੀ ਹੈ ਜਿਸ ਨੇ ਦਿੱਲੀ ਸਲਤਨਤ ਦੀ ਹਿਸਟਰੀ ਨੂੰ ਡਿਫਾਈਨ ਕੀਤਾ ਸੀਗਾ, ਦਿੱਲੀ ਦੀ ਸੌਰੀ, ਤਾਂ ਉਹਦਾ ਨਾਮ ਹੈਗਾ ਤਾਜ ਉਲ ਮਾਸਿਰ। ਤਾਂ ਤਾਜ ਉਲ ਮਾਸਿਰ ਲਿਖੀ ਕਿਸਨੇ ਹੈਗੀ ਹੈ? ਤਾਂ ਹਸਨ ਨਿਜ਼ਾਮੀ ਨੇ ਇਹ ਕਿਤਾਬ ਹੈ ਜਿਹੜੀ ਉਹ ਲਿਖੀ ਹੈਗੀ ਹੈ। ਕਲੀਅਰ? ਅੱਛਾ, ਉਸ ਤੋਂ ਬਾਅਦ ਤਬਾਕਤੇ ਨਾਸਿਰੀ ਮਹਿਨਾਜ਼ ਸ਼ਿਰਾਜ਼ ਨੇ ਲਿਖੀ ਹੈ, ਇਹ ਥੋੜਾ ਧਿਆਨ ਚ ਰੱਖ ਲਿਓ, ਇਹਦੇ ਟਾਈਮ ਵੀ ਕਿਤਾਬ ਲਿਖੀ ਗਈ ਹੈ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਅੱਗੇ ਕੀ ਹੈਗੀ ਹੈ ਕਿ ਇਹਦੀ ਡੈਥ ਹੋਈ ਸੀਗੀ। ਇਹਦੀ ਡੈਥ ਕਿਹੜੇ ਈਅਰ ਦੇ ਵਿੱਚ ਹੋਈ ਹੈ? ਇਹਦੀ ਡੈਥ ਹੋਈ ਹੈ 1210 ਦੇ ਵਿੱਚ। ਕੀ ਖੇਡ ਰਿਹਾ ਸੀਗਾ? ਪੋਲੋ ਕਹਿ ਸਕਦੇ ਆ ਜਾਂ ਫਿਰ ਚੌਗਨ ਕਹਿ ਸਕਦੇ ਆ, ਮਤਲਬ ਘੋੜੇ ਤੇ ਬੈਠ ਕੇ ਜਿਹੜਾ ਉਹ ਬਾਲ ਜੀ ਉਹਦੇ ਵਿੱਚ ਪਾਉਂਦੇ ਹੁੰਦੇ ਨੇ, ਉਹਨੂੰ ਬੋਲਦੇ ਹੁੰਦੇ ਆ ਬੇਸਿਕਲੀ ਪੋਲੋ ਜਾਂ ਫਿਰ ਚੌਗਨ। ਤਾਂ ਉਹ ਖੇਡਦੇ ਖੇਡਦੇ ਟਾਈਮ ਕੀ ਹੋ ਗਿਆ ਸੀ? ਇਹ ਘੋੜੇ ਤੋਂ ਗਿਰ ਗਿਆ ਸੀਗਾ ਔਰ ਘੋੜਾ ਇਹਦੇ ਉੱਪਰ ਚੜ ਗਿਆ ਸੀ, ਤਾਂ ਉਹਦੇ ਕਰਕੇ ਇਹਦੀ ਕੀ ਹੋ ਗਈ ਸੀਗੀ? ਡੈਥ ਹੈ ਜਿਹੜੀ ਉਹ ਹੋ ਗਈ ਸੀ। ਕਲੀਅਰ? ਤਾਂ ਕੁਤੁਬਦੀਨ ਜਿਹੜਾ ਐਬਕ ਸੀਗਾ ਉਹ ਇਸ ਤਰੀਕੇ ਦੇ ਨਾਲ ਉਸਨੇ ਆਪਣੀ ਸ਼ੁਰੂਆਤ ਕੀਤੀ ਸੀਗੀ ਔਰ ਫਾਈਨਲੀ Qutub Din Aibek ਕਿਵੇਂ ਡੈਥ ਹੋ ਗਈ ਸੀਗੀ? Accidentally death. ਕਈ ਵਾਰ ਨਾ ਐਵੇਂ ਵੀ ਪੇਪਰ 'ਚ ਕੁਐਸਚਨ ਆ ਜਾਂਦਾ ਹੁੰਦਾ ਕਿ ਉਹ ਕਿਹੜੇ ਰਾਜੇ ਸੀਗੇ ਜਿਨ੍ਹਾਂ ਦੀ ਐਕਸੀਡੈਂਟਲੀ ਡੈਥ ਹੋਈ ਸੀ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਠੀਕ ਹੈ?
ਅੱਛਾ, ਇੱਕ ਇਹਦੇ ਟਾਈਮ ਹੋਰ ਵੀ ਮਤਲਬ ਕਹਿ ਲਓ ਕਿ ਟਰੈਵਲਰ ਕਹਿ ਲਓ ਜਾਂ ਹਿਸਟੋਰੀਅਨ ਕਹਿ ਲਓ, ਉਸ time writer, sorry, not historian, ਉਹਦਾ ਨਾਮ ਸੀਗਾ ਫਕਰੂਦੀਨ। ਫਕਰੂਦੀਨ ਅਗਰ ਪੁੱਛਿਆ ਜਾਵੇ ਕਿ ਕਿਹਦੇ ਕੰਟੈਂਪਰੇਰੀ ਸੀਗਾ, ਤਾਂ ਫਕਰੂਦੀਨ Qutub Din Aibek ਦੇ ਕੰਟੈਂਪਰੇਰੀ ਸੀਗਾ। ਇਹ ਵੀ ਉਸ ਟਾਈਮ ਦੇ ਵਿੱਚ ਰਾਈਟਰ ਸੀਗਾ। ਇੱਕ ਆਪਾਂ ਨੇ ਡਿਸਕਸ ਕੀਤਾ ਹਸਨ ਨਿਜ਼ਾਮੀ, ਕਈ ਜਗ੍ਹਾ ਤੇ ਹਸਨ ਉਲ ਨਿਜ਼ਾਮੀ ਵੀ ਲਿਖਿਆ ਹੋਇਆ ਹੈਗਾ, ਤੇ ਦੂਸਰਾ ਹੈਗਾ ਆਪਣੇ ਪਾਸ ਫਕਰੂਦੀਨ। ਕਲੀਅਰ? ਤਾਂ Qutub Din Aibek ਬਾਰੇ ਇਹ ਸਾਰੇ ਇੰਪੋਰਟੈਂਟ ਕੀ ਸੀਗੇ? ਫੈਕਟ ਸੀਗੇ। ਤਾਂ।